Punjab ਸਰਕਾਰ ਦੇ ਸਥਾਨਕ ਸਰਕਾਰਾਂ ਦੇ ਵਿਭਾਗ ਦੇ ਵੱਲੋਂ ਸੂਬੇ ਦੇ ਵੱਖ-ਵੱਖ ਚੋਣਵੀਆਂ ਨਗਰ ਕੌਂਸਲਾਂ ਨੂੰ ਦਿੱਤੀ ਗਈ ਫਾਇਰ ਬ੍ਰਿਗੇਡ ਦੀ ਸਹੂਲਤ ਦੇ ਤਹਿਤ ਗੁਰਦਾਸਪੁਰ ਦੇ ਬਲਾਕ ਦੀਨਾਨਗਰ ਦੀ ਸਥਾਨਕ ਨਗਰ ਪ੍ਰੀਸ਼ਦ ਨੂੰ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਪ੍ਰਦਾਨ ਕੀਤੀ ਗਈ ਹੈ। ਦੀਨਾਨਗਰ ਸ਼ਹਿਰ ਨੂੰ ਗੱਡੀ ਮਿਲਣ ਤੇ ਕਾਂਗਰਸੀ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਉਹਨਾਂ ਦੇ ਵੱਲੋਂ ਇਸ ਨੂੰ ਸਿੱਖਿਆ ਮੰਤਰੀ Punjab ਅਰੁਣਾ ਚੌਧਰੀ ਦੇ ਯਤਨਾਂ ਸਦਕਾ ਲੋਕ ਸਭਾ ਦੀਨਾਨਗਰ ਦੇ ਲਈ ਅਹਿਮ ਪ੍ਰਾਪਤੀ ਦੱਸਿਆ। ਇਸ ਮੌਕੇ ਤੇ ਬਲਾਕ ਕਾਂਗਰਸੀ ਕਮੇਟੀ ਦੇ ਵੱਲੋਂ ਸੀਨੀਅਰ ਨੇਤਾ ਮਨਜੀਤ ਮੰਝ ਦੀ ਪ੍ਰਧਾਨਗੀ ਦੇ ਹੇਠ ਆਯੋਜਿਤ ਸਮਾਗਮ ਦੇ ਵਿੱਚ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਅਨਿਲ ਮਹਿਤਾ ਦੇ ਵੱਲੋਂ ਰੀਬਨ ਕੱਟ ਕੇ ਫਾਇਰ ਬ੍ਰਿਗੇਡ ਦੀ ਨਵੀਂ ਗੱਡੀ ਨਗਰ ਕੌਂਸਲ ਦੀਨਾਨਗਰ ਨੂੰ ਸੌਂਪੀ ਗਈ ਹੈ।
ਮੈਡਮ ਅਰੁਣਾ ਚੌਧਰੀ ਮੰਤਰੀ ਸਾਹਿਬਾ ਨੇ ਪੂਰੀ ਕੀਤੀ ਹੈ ਇਸ ਇਲਾਕੇ ਦੀ। ਪਿਛਲੇ ਦਸ ਸਾਲ ਸਰਕਾਰ ਰਹੀ ਹੈ, ਕਿਸੇ ਨੇ ਇਲਾਕੇ ਦੀ, ਇਹ ਪਿਛੜਾ ਇਲਾਕਾ ਸੀ, ਕਿਸੇ ਨੇ ਕੋਈ ਗੱਲ ਨਹੀਂ ਸੁਣੀ ਇਹਨਾਂ ਦੀ। ਸੋ ਡਿਵੈਲਪਮੈਂਟ ਦੇ ਕੰਮਾਂ ਵੱਲ ਇਹਨਾਂ ਦਾ ਬਹੁਤ ਧਿਆਨ ਹੈ ਮੈਡਮ ਦਾ। ਸਾਰਾ ਇਲਾਕਾ ਇਹਨਾਂ ਦਾ ਧੰਨਵਾਦੀ ਹੈ। ਇਹਨਾਂ ਨੇ ਜਿਹੜੇ ਉਪਰਾਲੇ ਕਰ ਰਹੇ ਨੇ, ਅਸੀਂ ਆਸ ਰੱਖਦੇ ਹਾਂ ਵੀ ਅਗਾਂਹ ਵੀ ਇਸੇ ਤਰ੍ਹਾਂ ਹੀ ਉਪਰਾਲੇ ਕਰਦੇ ਰਹਿਣਗੇ ਤੇ ਇਲਾਕੇ ਦੀ ਡਿਵੈਲਪਮੈਂਟ ਜਿਹੜੀ ਕਰਾਉਣਗੇ।
ਮੈਂ ਬੜਾ ਧੰਨਵਾਦੀ ਹਾਂ ਸ਼੍ਰੀਮਤੀ ਅਰੁਣਾ ਚੌਧਰੀ ਦਾ ਤੇ Capt. Amarinder Singh ਜੀ ਦਾ, ਜਿਨ੍ਹਾਂ ਨੇ ਬੜੇ ਚਿਰ ਤੋਂ ਇਹ ਸਾਡੇ ਦੀਨਾਨਗਰ ਚ ਮੰਗ ਸੀ ਇਹਦੀ ਫਾਇਰ ਬ੍ਰਿਗੇਡ ਦੀ, ਅੱਜ ਉਹਨਾਂ ਪੂਰੀ ਕਰ ਦਿੱਤੀ। ਪਹਿਲਾਂ ਸਾਡੇ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ, ਕਦੀ ਪਠਾਨਕੋਟ ਨੂੰ ਫੋਨ ਕਰਦੇ ਸੀ, ਕਦੀ ਗੁਰਦਾਸਪੁਰ ਤੋਂ ਫੋਨ ਕਰਦੇ ਸੀ। ਇਹੋ ਦੇਖਦੇ ਹੋਏ ਮੈਡਮ ਦੇ ਅੱਗੇ ਤਕਰੀਬਨ ਸਾਡੇ ਹਲਕੇ ਦੇ ਲੋਕਾਂ ਨੇ ਸਾਰਿਆਂ ਮੰਗ ਕੀਤੀ ਸੀ ਵੀ ਇਸ ਇਹਦੀ ਫਾਇਰ ਬ੍ਰਿਗੇਡ ਦੀ ਇੱਥੇ ਬਹੁਤ ਲੋੜ ਆ, ਤੇ ਉਹਨਾਂ ਨੇ ਇਹਨੂੰ ਇਹਨਾਂ ਦੇ ਉਹਨਾਂ ਦੇ ਯਤਨਾਂ ਸਦਕਾ ਇੱਥੇ ਉਹਨਾਂ ਨੇ ਉਹ ਮੰਗ ਪੂਰੀ ਕਰਤੀ ਹੈ ਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਸ਼੍ਰੀਮਤੀ ਅਰੁਣਾ।
ਸ਼ਹਿਰ ਦੀਨਾਨਗਰ ਦੇ ਵਿੱਚ ਇਸ ਦੀ ਬਹੁਤ ਘਾਟ ਸੀ ਪਹਿਲੇ, ਔਰ ਮਾਨਯੋਗ ਅਰੁਣਾ ਚੌਧਰੀ ਜੀ, ਕੈਬਨਿਟ ਮੰਤਰੀ, ਸਰਦਾਰ ਨਵਜੋਤ Singh ਸਿੱਧੂ ਜੀ, ਸਥਾਨਕ ਸਰਕਾਰ ਮੰਤਰੀ ਜੀ ਸਾਡੇ ਤੇ ਮਿਹਰਬਾਨ ਹੋਏ ਨੇ ਔਰ ਸਾਨੂੰ ਨਗਰ ਕੌਂਸਲ ਵਾਸਤੇ ਫਾਇਰ ਬ੍ਰਿਗੇਡ ਉਹਨਾਂ ਨੇ ਅੱਜ ਸਥਾਪਿਤ ਕਰਵਾ ਦਿੱਤੀ।
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web T V.
Audio Jungle.